ਸਿਕੰਦਰ, ਸਫਾਈ ਸੇਵਕ ਯੂਨੀਅਨ ਦਾ ਜ਼ਿਲ੍ਹਾ ਸੈਕਟਰੀ ਪੰਜਾਬ। ਅੱਜ ਜਿਹੜਾ ਅਮਿਤ ਸ਼ਾਹ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ, 17 ਤਰੀਕ ਤੇ 17 ਦਸੰਬਰ ਤੇ ਸੰਸਦ ਵਿੱਚ ਇਹਨੇ ਬੈਠ ਕੇ ਬਾਬਾ ਸਾਹਿਬ ਵੱਲੋਂ ਬੋਲਿਆ ਸੀ ਕਿ ਬਾਬਾ ਸਾਹਿਬ ਇੱਕ ਫੈਸ਼ਨ ਬਣਾ ਲਿਆ ਵਾ, ਅਗਰ ਬਾਬਾ ਸਾਹਿਬ ਬਾਰੇ ਤੁਸੀਂ ਇੰਨਾ ਨਾਮ ਜਪਦੇ ਹੋ, ਤੁਸੀਂ ਰੱਬ ਨੂੰ ਪਾ ਲੈਂਦੇ। ਇਹਨੂੰ ਦੱਸਣਾ ਚਾਹੁੰਦੇ ਆ ਕਿ ਇਹ ਜਿਹੜਾ ਇਸ ਟਾਈਮ ਸੰਸਦ 'ਚ ਬੈਠਾ ਵਾ, ਇਹ ਵੀ ਇੱਕ ਬਾਬਾ ਸਾਹਿਬ ਦੇ ਕਰਕੇ ਹੀ ਅੱਜ ਬੈਠਾ ਹੋਇਆ ਵਾ, ਕਿਉਂਕਿ ਬਾਬਾ ਸਾਹਿਬ ਦੀ ਬੜੀ ਵੱਡੀ ਕੁਰਬਾਨੀ ਹੈ ਇਸ ਦੇਸ਼ ਵਾਸਤੇ। ਅਗਰ ਦੇਸ਼ ਦੇ ਅੱਜ ਜਿਹੜੇ ਸਾਡੇ ਛੋਟੇ ਵਰਗ ਦੇ ਨਾਗਰਿਕ ਆ, ਇਹ ਸਿਰਫ ਉਹਨਾਂ ਦੀ ਦੇਣ ਤੇ ਇਹ ਚੱਲ ਰਹੇ ਆ, ਜਿਹੜੇ ਉਹਨਾਂ ਦੇ ਸੰਵਿਧਾਨ ਬਣਾਇਆ, ਜਿਹੜੇ ਕਾਨੂੰਨ ਬਣਾਏ ਆ, ਕਿਉਂਕਿ ਇਹ ਜਿਹੜੀ ਮਨੁਸਮ੍ਰਿਤੀ ਇਹ ਲਿਆਉਣਾ ਚਾਹੁੰਦੇ ਆ, ਇਹਦੇ ਕਰਕੇ ਸਾਡੇ ਨਿੱਕੇ ਜਿਹੜੇ ਦਲਿਤ ਸਮਾਜ ਦੇ ਲੋਕ ਆ, ਇਹ ਸਾਰੇ ਇਹਨਾਂ ਦੇ ਵੱਲੋਂ ਖਤਮ ਕੀਤੇ ਜਾਣਗੇ ਆਉਣ ਵਾਲੇ ਸਮੇਂ 'ਚ, ਕਿਉਂਕਿ ਇਹਨਾਂ ਦੀ ਬੜੀ ਵੱਡੀ BJP ਦੀ ਪਾਲਿਸੀ ਚੱਲ ਰਹੀ ਆ। ਉਸੇ ਤਹਿਤ ਅੱਜ ਅਸੀਂ ਇਕੱਠੇ ਹੋਏ ਆ। ਸਾਡੇ ਵਿੱਚ ਸੀਐਨਐਫ ਦੇ ਪ੍ਰਧਾਨ ਬੱਬਾ ਗਿੱਲ ਜੀ, ਟਾਈਗਰ ਫੋਰਸ ਵਾਲਮੀਕਨ ਆਲ ਇੰਡੀਆ ਦੇ ਪ੍ਰਧਾਨ ਪਵਨ ਵੱਡਾ ਜੀ, ਸਾਡੇ ਸਫਾਈ ਸੇਵਕ ਦੇ ਯੂਨੀਅਨ ਦੇ ਪ੍ਰਧਾਨ ਪਿੰਕਾ ਜੀ, ਮੋਨੂ ਝੀਦਾ ਜੀ, ਕ੍ਰਿਸਚੀਅਨ ਫੈਡਰੇਸ਼ਨ ਦੇ ਪ੍ਰਧਾਨ, ਔਰ ਸਾਡੇ ਜਿੰਨੇ ਵੀ ਇੱਥੇ ਵੀਰ ਖੜੇ ਨੇ, ਅਸੀਂ ਸਾਰਿਆਂ ਨੇ ਜੋ ਕਿ ਇੱਕ ਪ੍ਰਣ ਲਿਆ ਵਾ ਕਿ ਜਿੰਨੀ ਦੇਰ ਇਹ ਮਾਫੀ ਨਹੀਂ ਮੰਗੇਗਾ, ਸਾਡਾ ਸੰਘਰਸ਼ ਤੇਜ਼ ਹੋਏਗਾ, ਕਿਉਂਕਿ ਸਾਨੂੰ ਸਫਾਈ ਸੇਵਕ ਯੂਨੀਅਨ ਵੱਲੋਂ ਉੱਤੋਂ ਕੋਲ ਆਈ, ਆਲ ਇੰਡੀਆ ਜਿਹੜੀ ਸਾਡੀ ਟਾਈਗਰ ਫੋਰਸ ਹੈ ਉਹਦੇ ਵੱਲੋਂ ਵੀ ਸਾਨੂੰ ਉੱਧਰੋਂ ਅਜੇ ਖੋਸਲਾ ਜੀ ਸਾਡੇ ਜਿਹੜੇ ਪ੍ਰਧਾਨ, ਉਹਨਾਂ ਵੱਲੋਂ ਵੀ ਸਾਨੂੰ ਕੋਲ ਆਈ ਆ ਕਿ ਇਹਨਾਂ ਦਾ ਚੰਗੀ ਤਰ੍ਹਾਂ ਪਿੱਟ ਸਿਆਪਾ ਕਰਨਾ ਵਾ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ, ਅੱਜ 24 ਦਸੰਬਰ ਆ ਔਰ 24 ਦਸੰਬਰ ਆਲ ਵਰਲਡ 'ਚ ਕ੍ਰਿਸਮਸ ਡੇ ਮਨਾਇਆ ਜਾ ਰਿਹਾ। ਅਸੀਂ ਆਪਣੇ ਸਾਰੇ ਚਰਚਾਂ ਦੇ ਕੰਮ ਛੱਡ ਕੇ ਜਿੰਨੇ ਵੀ ਸਾਡੇ ਸਾਰੇ ਸਾਥੀ ਐਸਸੀ ਵਰਗ, ਬੀਸੀ ਵਰਗ, ਸਾਰੇ ਇਕੱਠੇ ਹੋ ਕੇ ਇਸ ਬੰਦੇ ਦਾ ਪਿੱਟ ਸਿਆਪਾ ਕਰਨ ਆ ਰਹੇ ਆ ਕਿ ਇਹਨੇ ਅੱਜ ਦੇ ਦਿਨ ਸਾਨੂੰ ਜਿਹੜਾ ਇੰਨਾ ਡਿਸਟਰਬ ਕੀਤਾ ਵਾ, ਔਰ ਅਸੀਂ ਚਾਹਾਂਗੇ ਕਿ ਇਹ ਮਾਫੀ ਮੰਗੇ। ਵੈਸੇ ਤੇ ਜਿੰਨਾ ਇਹ ਗੰਦਾ ਬੰਦਾ ਵਾ, ਇਹਨੂੰ ਸੰਸਦ ਤੋਂ ਅਸਤੀਫਾ ਦੇਣਾ ਹੀ ਵਧੀਆ ਲੱਗੇਗਾ ਸਾਨੂੰ, ਕਿ ਦੇਸ਼ ਦਾ ਬੇੜਾ ਗਰਕ ਤੇ ਪਹਿਲਾਂ ਹੀ ਕਰ ਚੁੱਕੇ ਆ, ਔਰ ਬਾਬਾ ਸਾਹਿਬ ਬਾਰੇ ਬੋਲ ਕੇ ਇਹਨਾਂ ਨੇ ਹੋਰ ਵੀ ਜਿਹੜਾ ਦੇਸ਼ ਦੇ ਵਿੱਚ ਸਾਡਾ ਐਸਸੀ ਭਾਈਚਾਰਾ, ਬੀਸੀ ਭਾਈਚਾਰਾ ਇਹਨਾਂ ਨੇ ਜਾਣ ਕੇ ਭੜਕਾਇਆ ਵਾ, ਕਿਉਂਕਿ 6 ਕੁ ਮਹੀਨਾ ਬਾਅਦ ਇਹ ਜਿਹੜੀ BJP ਸਰਕਾਰ ਆ, ਕੁਛ ਨਾ ਕੁਛ ਇਹੋ ਜਿਹਾ ਕਾਨੂੰਨ ਲੈ ਆਉਂਦੀ ਆ, ਕੋਈ ਬਿੱਲ ਪਾਸ ਕਰ ਦਿੰਦੀ ਆ। ਜਿਤਨਾ ਕਿਸਾਨ ਵਿਚਾਰੇ ਅੱਜ ਵੀ ਬੈਠੇ ਹੋਏ ਨੇ ਆ, ਕਿਉਂਕਿ ਇਹ ਜਿਹੜੇ ਛੋਟੀ ਜਾਤੀ ਦੇ ਲੋਕ ਆ, ਇਹਨਾਂ ਨੂੰ ਇਹਨਾਂ ਨੇ ਕੀੜੇ ਮਕੌੜੇ ਸਮਝਿਆ ਵਾ। ਸੋ ਇਸੇ ਕਰਕੇ ਸਾਨੂੰ ਜਿਹੜੇ ਅਸੀਂ ਆਪਣੇ ਸਾਰੇ ਵੀਰ ਇਕੱਠੇ ਹੋ ਕੇ ਅੱਜ ਸੜਕ ਤੇ ਉਤਰੇ ਆ। ਸਾਡੇ ਪੂਰੇ ਪੰਜਾਬ ਭਰ 'ਚ ਇਹ ਪ੍ਰਦਰਸ਼ਨ ਹੋਇਆ ਵਾ, ਨਾ ਕਿ ਇਹ ਧਾਰੀਵਾਲ 'ਚ। ਸਾਡੀ ਸਫਾਈ ਸੇਵਕ ਨੇ ਪੂਰੇ ਪੰਜਾਬ 'ਚ ਇਹ ਪ੍ਰਦਰਸ਼ਨ ਕੀਤਾ ਵਾ। ਪੰਜਾਬ ਸਰਕਾਰ ਦਾ ਮੁਰਦਾਬਾਦ ਇਸ ਲਈ ਹੋ ਰਿਹਾ ਵਾ ਕਿਉਂਕਿ 2022 ਦੇ ਵਿੱਚ ਸੰਗਰੂਰ ਰੈਲੀ 'ਚ ਸਾਡਾ ਪੂਰਾ ਪੰਜਾਬ ਇਕੱਠਾ ਹੋਇਆ ਸੀ। ਸੀਐਮ ਸਾਹਿਬ ਜਿਹੜੇ ਪੰਜਾਬ ਦੇ ਆ, ਉਹਨਾਂ ਨੇ 2022 ਤੋਂ ਸਾਡੀ ਜਿਹੜੀ ਜਥੇਬੰਦੀ ਪੰਜਾਬ ਦੀ ਆ, ਪੰਜਾਬ ਪ੍ਰਧਾਨ ਜੀ ਨੂੰ ਅੱਜ ਤੱਕ ਟਾਈਮ ਨਹੀਂ ਦਿੱਤਾ, ਔਰ ਇਹਦੀਆਂ ਜਿਹੜੀਆਂ ਮਾੜੀਆਂ ਨੀਤੀਆਂ ਵਾ, ਉਹਦੇ ਚੱਲਦੇ ਹੋਏ ਇਹ ਕੀ ਕਰ ਰਿਹਾ ਵਾ ਕਿ ਨਾ ਤੇ ਕੱਚਾ ਮੁਲਾਜ਼ਮ ਪੱਕਾ ਕਰ ਰਿਹਾ ਵਾ, ਨਾ ਕੋਈ ਡੀਏ ਲਾਗੂ ਕਰ ਰਿਹਾ ਵਾ, 4-4% ਦੇ ਰਿਹਾ ਵਾ, ਇੱਕ ਲੋਲੀਪੋਪ ਦਈ ਜਾਂਦਾ ਕਦੀ ਦੀਵਾਲੀ ਤੇ ਕਦੀ ਕਿਤੇ। ਕੱਚੇ ਬੰਦਿਆਂ ਦੀ ਤਨਖਾਹ ਵਾ ਜਿਹੜੀ 97 ਰੁਪਏ ਉਹਨੇ ਵਧਾਈ ਆ। ਨੋਟੀਫਿਕੇਸ਼ਨ ਸਾਡੇ ਕੋਲ ਆਏ ਨੇ, ਸਾਨੂੰ ਸਾਡੇ ਪੰਜਾਬ ਦੀ ਜਥੇਬੰਦੀ ਵੱਲੋਂ ਆਰਡਰ ਆਇਆ ਵਾ ਕਿ ਇਹ ਜਿਹੜੇ 97 ਰੁਪਏ ਆ ਇਹਦੇ ਮੂੰਹ ਤੇ ਮਾਰਨੇ ਆ। 97 ਰੁਪਏ ਤੋਂ ਮਹਿੰਗਾ ਤੇ ਤੇਲ ਹੋ ਗਿਆ, 98 ਰੁਪਏ ਤੇਲ ਚੱਲਣ ਦਿਆ ਵਾ। ਇਹ 97 ਰੁਪਏ ਦਾ ਜਿਹੜਾ ਤੇਲ ਆ, ਇਹਨੇ 97 ਰੁਪਏ ਸਾਡੇ ਜਿਹੜੇ ਵਧਾਏ ਆ, ਇੱਕ ਦਿਨ ਦਾ ਤੇਲ ਵਧਾਇਆ ਵਾ। ਇਹ 97 ਰੁਪਏ ਨਾਲ ਕਿੰਨਾ ਕੁ ਟਾਈਮ ਚੱਲੇਗਾ ਇਹਨਾਂ ਦਾ? 10,000 ਰੁਪਏ ਇਹਨਾਂ ਦੀ ਤਨਖਾਹ ਵਾ। 10,000 ਤੋਂ ਉਲਟ ਇਹਨਾਂ ਨੂੰ ਮੁਲਾਜ਼ਮਾਂ ਨੂੰ ਕਿਸੇ ਵੇਲੇ ਕਰਜ਼ਾ ਚੁੱਕ ਕੇ ਵੀ ਆਪਣੇ ਘਰ ਦਾ ਗੁਜ਼ਾਰਾ ਕਰਨਾ ਪੈਂਦਾ ਵਾ। ਭਗਵੰਤ ਮਾਨ ਸਰਕਾਰ ਏਡੀ ਨਿਕੰਮੀ ਸਰਕਾਰ ਆਈ ਆ, ਪਤਾ ਨਹੀਂ ਕਿਹੜੇ ਬਿੱਲ ਪਾਸ ਕਰੀ ਜਾਂਦੀ ਆ, ਕਦੀ ਕਿਤੋਂ ਕਰਜ਼ਾ ਚੁੱਕੀ ਜਾਂਦੀ ਆ। ਸਾਡੇ ਸ਼ਹਿਰ 'ਚ ਡੰਪ ਦਾ ਇੰਨਾ ਹੀ ਵੱਡਾ ਮਸਲਾ ਵਾ, ਇਹ ਸਰਕਾਰ ਕੋ ਇਹ ਡੰਪਾਂ ਦਾ ਮਸਲਾ ਬਿਲਕੁਲ ਨਹੀਂ ਸੁਲਝਾਇਆ ਜਾ ਰਿਹਾ। ਇਹ 10 ਸਾਲ ਦੀ ਪਾਲਿਸੀ ਕਰਦੇ ਆ। ਸਾਡੀ ਜਿਹੜੀ ਪੁਰਾਣੀ ਪੈਨਸ਼ਨ ਆ ਹਿਮਾਚਲ 'ਚ ਲਾਗੂ ਹੋ ਗਈ ਦੀ ਆ, ਹਰਿਆਣੇ 'ਚ ਲਾਗੂ ਹੋ ਗਈ ਦੀ ਆ, ਛੱਤੀਸਗੜ੍ਹ 'ਚ ਵੀ ਲਾਗੂ ਹੋ ਗਈ ਦੀ ਆ, ਲੇਕਿਨ ਪੰਜਾਬ ਸਰਕਾਰ ਏਡੀ ਨਿਕੰਮੀ ਸਰਕਾਰ ਆ, ਇਹਨੇ ਪੰਜਾਬ 'ਚ ਹਾਲੇ ਤੱਕ ਪੁਰਾਣੀ ਪੈਨਸ਼ਨ ਲਾਗੂ ਨਹੀਂ ਕੀਤੀ, ਜਿਹਦੇ ਕਰਕੇ ਸਾਨੂੰ ਮਹੀਨੇ ਬਾਅਦ 2 ਮਹੀਨੇ ਬਾਅਦ ਇਹ ਸਰਕਾਰ ਦਾ ਪਿੱਟ ਸਿਆਪਾ ਕਰਨਾ ਪੈਂਦਾ ਵਾ। ਅੱਜ ਵੀ ਅਸੀਂ ਇਹ ਜਿਹੜੀਆਂ ਕਾਪੀਆਂ ਵਾ, ਜਥੇਬੰਦੀ ਵੱਲੋਂ ਸਾਨੂੰ ਆਰਡਰ ਆ ਕਿ ਇਹਨਾਂ ਨੂੰ ਅੱਗ ਲਾਈ ਜਾਵੇ। ਅਸੀਂ ਨਹੀਂ ਇਹ 97 ਰੁਪਏ ਲੈਣੇ, ਸਾਡਾ ਜਿਹੜਾ ਬਣਦਾ ਹੱਕ ਹੈ ਪੰਜਾਬ ਸਰਕਾਰ ਦੇਵੇ। ਔਰ ਇਹ ਭਗਵੰਤ ਮਾਨ ਸਾਡੇ ਪੰਜਾਬ ਦੇ CM ਸਾਹਿਬ ਆ ਜਿਹੜੇ, ਇਹ ਸਾਡੀ ਜਥੇਬੰਦੀ ਨੂੰ ਮੀਟਿੰਗ ਦਾ ਇੱਕ ਟਾਈਮ ਦੇਵੇ।
ਮੈਂ ਬੱਬਾ ਗਿੱਲ CNF ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ, ਜੋ ਕਿ ਸੰਸਦ ਦੇ ਵਿੱਚ ਅਮਿਤ ਸ਼ਾਹ ਨੇ ਬਾਬਾ ਸਾਹਿਬ ਦੇ ਖਿਲਾਫ ਇੱਕ ਟਿੱਪਣੀ ਕੀਤੀ ਆ, ਉਸ ਦੇ ਖਿਲਾਫ ਆਪਾਂ ਅੱਜ ਸੜਕਾਂ ਦੇ ਉੱਤੇ ਉਤਰੇ ਆ। ਅਗਰ ਅਮਿਤ ਸ਼ਾਹ ਨੇ ਮਾਫੀ ਨਹੀਂ ਮੰਗੀ ਤਾਂ ਅਸੀਂ ਥੋੜੇ ਦਿਨਾਂ ਦੇ ਵਿੱਚ ਸੰਘਰਸ਼ ਤੇਜ਼ ਕਰਾਂਗੇ। ਔਰ ਕਿਉਂਕਿ ਜਦੋਂ ਦੀ ਸੈਂਟਰ ਸਰਕਾਰ ਦੇ BJP ਸਰਕਾਰ ਆਂਦੀ ਆ, ਉਦੋਂ ਦਾ ਹੀ ਸੰਵਿਧਾਨ ਦੇ ਖਿਲਾਫ ਕੁਝ ਨਾ ਕੁਝ ਉਲਟ ਚੱਲਦਾ ਆ। ਅਸੀਂ ਸੰਵਿਧਾਨ ਦੀ ਰਾਖੀ ਵਾਸਤੇ ਸਾਰਾ ਐਸਸੀਬੀਸੀ ਸਮਾਜ ਇਕੱਠੇ ਆ। ਸੰਵਿਧਾਨ ਦੇ ਨਾਲ ਕੋਈ ਵੀ ਛੇੜਛਾੜ ਸੈਂਟਰ ਸਰਕਾਰ ਕਰੇਗੀ ਤੇ ਇਹਨਾਂ ਨੂੰ ਆਪਣਾ ਖਮਿਆਜਾ ਭੁਗਤਣਾ ਪਵੇਗਾ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਅਮਿਤ ਸ਼ਾਹ ਹਾਏ ਹਾਏ, ਹਾਏ ਹਾਏ ਹਾਏ। ਅਮਿਤ ਸ਼ਾਹ ਹਾਏ ਹਾਏ, ਹਾਏ ਹਾਏ ਹਾਏ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।